ਇੰਪਲੀਮੈਂਟੇਸ਼ਨ ਅਤੇ ਪ੍ਰਸ਼ਾਸਕੀ ਧੀਮਾਪਨ। ਯੋਜਨਾ ਦਾ ਐਲਾਨ ਕਰਨਾ ਆਸਾਨ ਹੈ, ਪਰ ਇਸ ਨੂੰ ਜ਼ਮੀਨ ਤੱਕ ਲਿਜਾਣ ਵਿੱਚ ਸਮਾਂ ਲੱਗਦਾ ਹੈ। ਹਸਪਤਾਲਾਂ ਦੀ ਪਲੈਨਿੰਗ, ਰਜਿਸਟ੍ਰੇਸ਼ਨ ਮੋਡਿਊਲ, ਫੰਡ ਵੰਡ ਅਤੇ ਕਰਮਚਾਰੀਆਂ ਦੀ ਤਾਇਨਾਤੀ ਆਦਿ ਕਾਰਨ ਦੇਰੀ ਹੋ ਸਕਦੀ ਹੈ। ਲਾਭਪਾਤਰੀਆਂ ਦੀ ਅਗਿਆਨਤਾ। ਕਈ ਲੋਕਾਂ ਨੂੰ ਯੋਜਨਾ, ਰਜਿਸਟ੍ਰੇਸ਼ਨ ਪ੍ਰਕਿਰਿਆ ਜਾਂ ਯੋਗਤਾ ਬਾਰੇ ਜਾਣਕਾਰੀ ਹੀ ਨਹੀਂ ਹੈ। ਦਸਤਾਵੇਜ਼ੀ ਰੁਕਾਵਟਾਂ ਜਾਂ ਤਕਨੀਕੀ ਅੜਚਨਾਂ। ਆਧਾਰ ਜਾਂ ਵੋਟਰ ਆਈਡੀ ਨਾ ਹੋਣ ਕਾਰਨ ਰਜਿਸਟ੍ਰੇਸ਼ਨ ਅੱਗੇ ਨਹੀਂ ਵਧ ਸਕਦਾ। ਉਮੀਦਾਂ ਅਤੇ ਹਕੀਕਤ ਵਿੱਚ ਫਰਕ। ਐਲਾਨਾਂ ਵਿੱਚ ਹਰ ਪੰਜਾਬੀ ਨੂੰ ਦਸ ਲੱਖ ਵਰਗੇ ਵਾਅਦੇ ਕੀਤੇ ਜਾਂਦੇ ਹਨ, ਪਰ ਜ਼ਮੀਨ ਤੇ ਟੀਚਾ ਪੂਰਾ ਕਰਨ ਵਿੱਚ ਸਮਾਂ ਲੱਗਦਾ ਹੈ। ਜੇ ਇਹ ਯੋਜਨਾ ਢੰਗ ਨਾਲ ਲਾਗੂ ਹੋ ਜਾਵੇ ਤਾਂ ਇਹ ਸਿਹਤ ਖੇਤਰ ਵਿੱਚ ਵੱਡਾ ਸੁਧਾਰ ਹੋ ਸਕਦਾ ਹੈ, ਪਰ ਇਸ ਵੇਲੇ ਤੱਕ ਇਹ ਵਾਅਦਾ ਸਿਰਫ ਕਾਗਜ਼ਾਂ ਤੱਕ ਸੀਮਤ ਹੈ। ਤੇਜ਼ੀ ਨਾਲ ਰਜਿਸਟ੍ਰੇਸ਼ਨ ਵਧਾਉਣ, ਪਾਰਦਰਸ਼ਤਾ ਅਤੇ ਜਾਗਰੂਕਤਾ ਮੁਹਿੰਮਾਂ ਦੀ ਲੋੜ ਹੈ। ਈਐਮਸੀ ਹਸਪਤਾਲ ਅੰਮ੍ਰਿਤਸਰ ਵਿਖੇ ਸੀਟੀਵੀਐਸ ਯਾਨੀ ਕਾਰਡੀਓ ਥੋਰੈਸਿਕ ਅਤੇ ਵੈਸਕੂਲਰ ਸਰਜਰੀ ਵਿਭਾਗ ਦੇ ਸੀਨੀਅਰ ਮਾਹਿਰ ਡਾਕਟਰ ਮਨਪ੍ਰੀਤ ਕੌਰ ਨੇ ਜਨਤਕ ਜਾਗਰੂਕਤਾ ਲਈ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਲੋਕ ਅਕਸਰ ਆਪਣੀ ਜ਼ਿੰਦਗੀ ਨੂੰ ਨਜ਼ਰਅੰਦਾਜ਼ ਕਰਦੇ ਹਨ, ਜਿਸ ਦਾ ਸਿੱਧਾ ਅਸਰ ਉਹਨਾਂ ਦੇ ਦਿਲ ਅਤੇ ਸਮੁੱਚੀ ਸਿਹਤ ਤੇ ਪੈਂਦਾ ਹੈ। ਡਾਕਟਰ ਮਨਪ੍ਰੀਤ ਕੌਰ ਨੇ ਕਿਹਾ ਕਿ ਇੱਕ ਸੰਤੁਲਿਤ ਅਤੇ ਪੌਸ਼ਟਿਕ ਖੁਰਾਕ ਇੱਕ ਸਿਹਤਮੰਦ ਜੀਵਨ ਦੀ ਕੁੰਜੀ ਹੈ। ਹਰ ਕਿਸੇ ਨੂੰ ਆਪਣੀ ਖੁਰਾਕ ਵਿੱਚ ਹਰੀਆਂ ਸਬਜ਼ੀਆਂ, ਤਾਜ਼ੇ ਫਲ, ਸਾਬਤ ਅਨਾਜ ਅਤੇ ਲੋੜੀਂਦਾ ਪਾਣੀ ਸ਼ਾਮਿਲ ਕਰਨਾ ਚਾਹੀਦਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਬਹੁਤ ਜ਼ਿਆਦਾ ਤੇਲਯੁਕਤ ਅਤੇ ਜੰਕ ਫੂਡ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਦਿਲ ਦੀ ਬਿਮਾਰੀ ਦਾ ਵੱਡਾ ਕਾਰਨ ਹੋ ਸਕਦਾ ਹੈ। ਉਹਨਾਂ ਚੇਤਾਵਨੀ ਦਿੱਤੀ ਕਿ ਸ਼ਰਾਬ ਅਤੇ ਸਿਗਰਟ ਨੋਸ਼ੀ ਦੋਵੇਂ ਸਰੀਰ ਲਈ ਬਹੁਤ ਨੁਕਸਾਨਦੇਹ ਹਨ। ਇਹ ਨਾ ਸਿਰਫ ਦਿਲ ਨੂੰ ਕਮਜ਼ੋਰ ਕਰਦੇ ਹਨ, ਬਲਕਿ ਫੇਫੜਿਆਂ ਅਤੇ ਜਿਗਰ ਤੇ ਵੀ ਨਕਾਰਾਤਮਕ ਪ੍ਰਭਾਵ ਪਾਉਂਦੇ ਹਨ। ਸੀਟੀਵੀਐਸ ਵਿਭਾਗ ਬਾਰੇ ਬੋਲਦਿਆਂ ਡਾਕਟਰ ਮਨਪ੍ਰੀਤ ਕੌਰ ਨੇ ਕਿਹਾ ਕਿ ਈਐਮਸੀ ਹਸਪਤਾਲ ਅੰਮ੍ਰਿਤਸਰ ਖੇਤਰ ਵਿੱਚ ਅਤੀ ਆਧੁਨਿਕ ਸਿਹਤ ਸੰਭਾਲ ਸੇਵਾਵਾਂ ਪ੍ਰਦਾਨ ਕਰਦਾ ਹੈ, ਜੋ ਆਧੁਨਿਕ ਟੈਕਨੋਲੋਜੀ ਅਤੇ ਤਜਰਬੇਕਾਰ ਮਾਹਿਰਾਂ ਦੀ ਇੱਕ ਟੀਮ ਨਾਲ ਲੈਸ ਹੈ। ਹਸਪਤਾਲ ਦਾ ਟੀਚਾ ਮਰੀਜ਼ਾਂ ਨੂੰ ਸਮੇਂ ਸਿਰ ਢੁਕਵਾਂ ਇਲਾਜ ਅਤੇ ਗੁਣਵੱਤਾ ਵਾਲੀ ਦੇਖਭਾਲ ਪ੍ਰਾਪਤ ਕਰਨਾ ਯਕੀਨੀ ਬਣਾਉਣਾ ਹੈ।
ਜੀ, ਮੈਂ ਡਾਕਟਰ ਮਨਪ੍ਰੀਤ ਹਾਂ ਜੀ, ਹਾਰਟ ਸਰਜਨ ਹਾਂ। ਮੈਂ ਈਐਮਸੀ ਹਸਪੀਟਲ ਗ੍ਰੀਨ ਐਵਨਿਊ ਦੇ ਵਿੱਚ ਕੰਮ ਕਰ ਰਹੀ ਹਾਂ ਤੇ ਆਪਾਂ ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਕਰਦੇ ਆਂਗੇ, ਜਿਵੇਂ ਹਾਰਟ ਦੀ ਬਾਈਪਾਸ ਸਰਜਰੀ ਹੋ ਗਈ ਜਾਂ ਫਿਰ ਆਪਣੀ ਕੋਈ ਵੈਲਵ ਪ੍ਰੋਬਲਮ ਆ, ਪੇਸ਼ੈਂਟ ਦੇ ਕੋਈ ਵੈਲਵ ਲੀਕ ਕਰ ਰਿਹਾ ਜਾਂ ਵੈਲਵ ਟਾਈਟ ਹੋ ਗਿਆ, ਆਪਾਂ ਉਹਦੀ ਠੀਕ ਕਰਦੇ ਹਾਂ, ਵੈਲਵ ਬਦਲੀ ਕੀਤਾ ਜਾਂਦਾ ਗਾ। ਫਿਰ ਛੋਟੇ ਬੱਚਿਆਂ ਦੇ ਵਿੱਚ ਜਿਵੇਂ ਕਈ ਵਾਰੀ ਹਾਰਟ ਦੇ ਵਿੱਚ ਹੋਲ ਹੁੰਦਾ ਗਾ, ਛੇ ਮਹੀਨੇ ਤੋਂ ਲੈ ਕੇ ਵੀਹ ਸਾਲ ਦੇ ਬੱਚੇ ਦੇ ਵਿੱਚ ਕੋਈ ਵੀ ਹਾਰਟ ਦੀ ਪ੍ਰੋਬਲਮ ਆ, ਆਪਾਂ ਉਹਨੂੰ ਠੀਕ ਕਰ ਸਕਦੇ ਹਾਂਗੇ। ਤੇ ਬੱਚਾ ਨੀਲਾ ਹੁੰਦਾ ਗਾ, ਉਦੋਂ ਜ਼ਰੂਰਤ ਆ ਦਿਖਾਉਣ ਦੀ ਕਿ ਬੱਚੇ ਦੇ ਵਿੱਚ ਹਾਰਟ ਦੇ ਵਿੱਚ ਹੋਲ ਹੋ ਸਕਦੀ ਹੈ, ਜਿਹਦੇ ਕਰਕੇ ਬੱਚਾ ਨੀਲਾ ਪੈ ਰਿਹਾ ਗਾ, ਤੇ ਉਹਦੀ ਸਰਜਰੀ ਇੱਥੇ ਕੀਤੀ ਜਾਂਦੀ ਹੈਗੀ। ਹੋਰ ਆਪਣੇ ਕੋਲੇ ਜਿਵੇਂ ਹਾਰਟ ਦੀ ਵੱਡੀ ਨਾੜੀ ਬਹੁਤ ਜ਼ਿਆਦਾ ਵੱਡੀ ਹੋਣ ਕਰਕੇ ਜਿਹਨੂੰ ਕਹਿੰਦੇ ਏਓਰਟਾ ਐਨੂਰਿਜ਼ਮ, ਆਪਾਂ ਏਓਰਟਾ ਦੀ ਸਰਜਰੀ ਵੀ ਕੀਤੀ ਜਾਂਦੀ ਹੈ ਇੱਥੇ, ਠੀਕ ਹੈ। ਆਪਣੇ ਕਈ ਵਾਰੀ ਪੈਰ ਦੀਆਂ ਨਾੜੀਆਂ ਬਲੌਕ ਹੋ ਜਾਂਦੀਆਂ, ਕਈ ਵਾਰੀ ਹੱਥ ਦੀਆਂ ਨਾੜੀਆਂ, ਬਾਹਾਂ ਦੀ ਨਾੜੀਆਂ ਬਲੌਕ ਹੋ ਜਾਂਦੀਆਂ, ਜਿਹਦੇ ਕਰਕੇ ਪੈਰ ਨੀਲਾ ਹੋ ਜਾਂਦਾ ਜਾਂ ਕਈ ਵਾਰੀ ਜ਼ਖਮ ਹੋਣੇ ਜਾਂ ਸ਼ੁਰੂ ਹੋ ਜਾਂਦੇ ਹੈਗੇ, ਤਾਂ ਆਪਾਂ ਉਹਦੀ ਸਰਜਰੀ ਵੀ ਇੱਥੇ ਕਰਦੇ ਆਂਗੇ। ਕੁਝ ਸਰਜਰੀਜ਼ ਹੈਗੀਆਂ ਜਿਵੇਂ ਕਿ ਵੈਲਵ ਸਰਜਰੀ ਜਾਂ ਫਿਰ ਆਪਣੀ ਬਾਈਪਾਸ ਸਰਜਰੀ, ਜਿਹੜੀ ਕਿ ਆਪਾਂ ਛੋਟੇ ਕੱਟ ਨਾਲ ਵੀ ਇੱਥੇ ਕਰਦੇ ਆਂਗੇ, ਤੇ ਉਸ ਦੀਆਂ ਵੀ, ਅਹ, ਸੇਵਾਵਾਂ ਵੀ ਇੱਥੇ ਅ, ਮੌਜੂਦ ਆ ਈਐਮਸੀ ਹਸਪੀਟਲ ਗ੍ਰੀਨ ਐਵਨਿਊ ਦੇ ਵਿੱਚ। ਤੇ ਆਪਣੇ ਕੋਲੇ ਫੁੱਲੀ ਇਕਵਿਪਡ ਓਟੀ ਹੈਗਾ, ਸਾਰੀਆਂ ਇਸ ਹਾਰਟ ਲੰਗ ਮਸ਼ੀਨ ਹੈਗੀ ਆ, ਆਈਬੀਪੀ ਦੀ ਸੁਵਿਧਾ ਹੈਗੀ ਆ, ਐਕਮੋ ਮਸ਼ੀਨ ਹੈਗੀ ਆ, ਤੇ ਓਟੀ ਫੁੱਲੀ ਇਕਵਿਪਡ ਹੈਗਾ ਤੇ ਆਪਣੀ ਸਰਜੀਕਲ ਟੀਮ ਪੂਰੀ ਟ੍ਰੇਨਡ ਹੈਗੀ ਆ। ਤੇ ਆਪਣੇ ਨਾਲ ਨਾਲ ਆਪਣੇ ਕੋਲੇ ਹਾਰਟ ਦੇ ਕਾਰਡੀਅਕ ਦੇ ਨਾਲ ਨਾਲ ਆਪਣੇ ਕੋਲੇ ਕੈਥ ਲੈਬ ਦੀ ਸੁਵਿਧਾ ਵੀ ਹੈ, ਜਿੱਥੇ ਆਪਾਂ ਐਨਜੀਓ ਕਰ ਸਕਦੇ ਹੈਗੇ, ਸਟੈਂਟ ਪਾਏ ਜਾਂਦੇ ਆ। ਇਵਨ ਆਪਣੇ ਕੋਲ ਪੇਸਮੇਕਰ ਦੀ ਜ਼ਰੂਰਤ ਪੈਂਦੀ ਤਾਂ ਪੇਸਮੇਕਰ ਦੀ ਵੀ ਸੁਵਿਧਾ ਹੈਗੀ ਆ। ਤੇ ਪੇਸ਼ੈਂਟ ਦਾ ਇਨ ਆਪਣੀ ਪ੍ਰੋਪਰ ਪੂਰੀ ਇਨਵੈਸਟੀਗੇਸ਼ਨ ਸਰਜਰੀ ਤੋਂ ਪਹਿਲਾਂ ਜਾਂ ਸ- ਬਾਅਦ ਵੀ ਜਿਹੜੀ ਜ਼ਰੂਰਤ ਪੈਂਦੀ ਹੈ, ਉਹ ਸਾਰਾ ਆਪਣੇ ਕੋਲ ਅਵੇਲੇਬਲ ਆ। ਜਿਵੇਂ ਈਕੋ ਕਰਨਾ, ਟੀਐਮਟੀ ਕਰਨਾ, ਸਟ੍ਰੈਸ ਟੈਸਟਿੰਗ ਕਰਨਾ, ਉਹ ਸਾਰੀਆਂ ਸੇਵਾਵਾਂ ਇੱਥੇ ਅਵੇਲੇਬਲ ਨੇ ਈਐਮਸੀ ਹਸਪੀਟਲ ਗ੍ਰੀਨ ਐਵਨਿਊ 'ਚ। ਤੇ ਕੋਈ ਵੀ ਜ਼ਰੂਰਤ ਹੋਵੇ ਪੇਸ਼ੈਂਟ ਨੂੰ, ਕੋਈ ਜਿਵੇਂ ਸਾਹ ਦੀ ਦਿੱਕਤ ਆ ਰਹੀ ਆ ਜਾਂ ਪੇਸ਼ੈਂਟ ਨੂੰ ਛਾਤੀ 'ਚ ਦਰਦ ਆ ਰਿਹਾ, ਭਾਰੀਪਨ ਹੋ ਰਿਹਾ ਗਾ, ਤਾਂ ਉਹਨਾਂ ਦੇ ਸਾਰਿਆਂ ਦੇ ਇੱਥੇ ਆਪਣਾ ਆ ਕੇ ਜਾਂਚ ਕਰਵਾ ਸਕਦੇ ਹੋ ਤੁਸੀਂ, ਤੇ ਆਪਾਂ ਚੌਵੀ ਇੰਟੂ ਸੱਤ ਅਵੇਲੇਬਲ ਆ। ਜੀ, ਜਿਵੇਂ ਕਿ ਹਾਰਟ ਦੀਆਂ ਬੇਸਿਕਲੀ ਕੁਝ ਪ੍ਰੋਬਲਮ ਜਿਹੜੀਆਂ ਕਿ ਲਾਈਫ ਸਟਾਈਲ ਦੇ ਨਾਲ ਰਿਲੇਟਡ ਆ, ਜਿਵੇਂ ਕਿ ਆਪਾਂ ਕਹਿ ਲਓ ਕਿ ਵੀ ਹਾਰਟ ਦੀ ਖੂਨ ਦੀਆਂ ਨਾੜੀਆਂ ਬਲੌਕ ਹੋ ਜਾਂਦੀਆਂ ਹਾਰਟ ਦੀਆਂ, ਤਾਂ ਬੇਸਿਕਲੀ ਇੱਕ ਲਾਈਫ ਸਟਾਈਲ ਪ੍ਰੋਬਲਮ, ਉਹਦੇ ਚ ਆਪਾਂ ਨੂੰ ਡਾਈਟ ਡਾਈਟ ਆਪਣਾ ਤੇ ਐਕਸਰਸਾਈਜ਼ ਜਿਹੜਾ ਕਿ ਮੇਨ ਹੈਗਾ। ਤੀਸਰਾ ਹੈਗਾ ਕਿ ਆਪਣਾ ਜਿਵੇਂ ਕਹਿ ਲਓ ਐਲਕੋਹਲ ਤੇ ਸਮੋਕਿੰਗ, ਜਿਹੜੇ ਕਿ ਆਪਣੇ ਅਫੈਕਟ ਕਰਦੇ ਹੈਗੇ ਕੋਰੋਨਰੀਜ਼ ਨੂੰ। ਤੇ ਆਪਾਂ ਨੂੰ ਲਾਈਫ ਸਟਾਈਲ ਦੇ ਵਿੱਚ ਕੀ ਹੈ ਕਿ ਹੈਲਦੀ ਡਾਈਟ ਖਾਣਾ ਚਾਹੀਦੀ, ਫਾਸਟ ਫੂਡ ਅਵੋਇਡ ਕਰੋ। ਬੇਸਿਕਲੀ ਜਿੰਨਾ ਆਪਣੀ ਡਾਈਟ ਅਨਹੈਲਦੀ ਹੋਏਗੀ, ਓਨਾ ਬਲੋਕੇਜ ਦੇ ਚਾਂਸਸ ਜ਼ਿਆਦਾ ਵੱਧਦੇ ਆ। ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਕੀ ਹੋ ਰਿਹਾ ਹੈਗਾ ਕਿ ਜਿਹੜੀ ਡਾਈਟ ਹੈ ਬਹੁਤ ਹੀ ਅਨਹੈਲਦੀ ਆ ਤੇ ਲਾਈਫ ਵੀ ਸੈਡੈਂਟਰੀ ਹੈ, ਪੇਸ਼ ਕੰਮ ਕਾਜ ਜ਼ਿਆਦਾ ਨਹੀਂ ਕਰਦੇ ਗੇ, ਤਾਂ ਉਹਦੇ ਕਰਕੇ ਕੀ ਕੋਲੇਸਟ੍ਰੋਲ ਜ਼ਿਆਦਾ ਵੱਧਦਾ ਰਹਿੰਦਾ ਗਾ ਤੇ ਨਾੜੀਆਂ ਬਲੌਕ ਹੋਣ ਦੇ ਜ਼ਿਆਦਾ ਚਾਂਸ। ਪਹਿਲਾਂ ਕੀ ਹੁੰਦਾ ਸੀ, ਪੇਸ਼ੈਂਟ ਸੱਠ ਸਾਲ ਤੇ ਆਉਂਦੇ ਸੀ, ਅੱਜ ਸਾਡੇ ਕੋਲੇ ਤੀਹ ਤੋਂ ਪੈਂਤੀ ਸਾਲ ਦੀ ਉਮਰ 'ਚ ਵੀ ਹਾਰਟ ਦੀਆਂ ਨਾੜੀਆਂ ਬਲੌਕ ਹੋ ਜਾਂਦੀਆਂ। ਜਿਨ੍ਹਾਂ ਨੂੰ ਛਾਤੀ 'ਚ ਦਰਦ ਆ ਰਿਹਾ ਹੈਗਾ, ਉਹ ਨਿਗਲੈਕਟ ਨਾ ਕਰਨ, अपने आप ਨੂੰ ਚੈੱਕਅਪ ਜ਼ਰੂਰ ਕਰਾਉਣ। तो उनके लिए बेसिकली मेरा वही एडवाइस है, पहले तो हमें एक ईयरली चेकअप करवाना है, अपना लिपिड टेस्ट करवाएं, लिपिड कोलेस्ट्रॉल वगैरह टेस्ट प्रॉपर करवाएं कि भी उनकी ब्लड में कितनी मात्रा रह रही है। दूसरा है कि जो भी हम डाइट खा रहे हैं ना, diet is the main you know आपका मेन फैक्टर है जो आपको बताएगा, आगे लेके जाएगा कि भी आप अच्छी साइड जा रहे हैं, बुरी साइड जा रहे हैं। तो अगर हम खाना अच्छा ले रहे हैं तो नाइन्टी परसेंट आपकी प्रॉब्लम सॉर्ट आउट हो जाती है। तो आपको जैसे खाने में आपको पता होना चाहिए कि लो शुगर, अगर अपने हम कला कोलेस्ट्रॉल हमारा कला फैटी फूड खाने से नहीं होता हमारा, अगर हमारा शुगर कंटेंट ज़्यादा है, मीठा लोग ज़्यादा पसंद करते पंजाब में कि खाने के बाद कुछ मीठा हो जाए, तो that is not healthy, तो वो भी कंट्रोल करना है। Diet is the main thing. उसके बाद है कि at least one to one and half hour exercise होनी चाहिए।
तो वो है। और तीसरा जो है कि स्ट्रेस स्ट्रेस को कहीं ना कहीं रिड्यूस करना है, क्योंकि stress is a main factor जो कि इन्फ्लामेशन बॉडी में करता है, तो स्ट्रेस कंट्रोल करना है। ये सब चीज़ें, जिसको शुगर है तो उसका टाइट शुगर कंट्रोल बहुत ज़रूरी है, क्योंकि शुगर कंट्रोल नहीं हुई तो आपको आज नहीं तो कल आपको हार्ट की प्रॉब्लम आएगी ही आएगी। तो ये और बीपी की किसी अभी और मंथली बीपी चेकअप करवाना चाहिए, क्योंकि कई बार क्या हमारे जो आ, नौजवान पीढ़ी को ले लो या बड़े बड़ों को ले लो, वो अपना चेकअप नॉर्मल नहीं करवाते, तो उनका जो बीपी हाई रहता है, ये बीपी हाई होने के कारण भी ये प्रॉब्लम आती है। तो ये सब चेकअप जरूरी है।